ਅਇ ਦੇਣ ਹੀ ਪਾਕਿਸਤਾਨ ਵੱਲੋਂ ਪਾਰਤੀਏ ਖੇਤਰ ਵਿੱਚ ਡਰੋਨ ਦੇ ذریعے ਨਸ਼ੀਲੇ ਪਦਾਰਥ ਪੇਜਨ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਹਨ ਜਿਸ ਨੂੰ ਸੀਮਾ ਤੇ ਤਨਾਤ ਬੀਐਸਐਫ ਦੇ ਸਤਰ ਕਜਵਾਨਾਂ ਵੱਲੋਂ ਪਾਕਿਸਤਾਨ ਦੇ ਨਾਪਾਕ ਮਨਸੂਬਿਆਂ ਨੂੰ ਨਕਾਮ ਕਰ ਦਿੱਤਾ ਜਾਂਦਾ ਹੈ ਜਿਸ ਦਰਮਿਆਨ ਇੱਕ ਵਾਰ ਫਿਰ ਤੋਂ ਗੁਰਦਾਸਪੁਰ ਦੇ ਤਲਵੰਡੀ ਵੇਰਕ ਦੇ ਖੇਤਾਂ ਵਿੱਚੋਂ ਪਾਕਿਸਤਾਨੀ ਡਰੋਨ ਬਰਾਮਦ ਕਰਨ ਵਿੱਚ ਸਫਲਤਾ ਪ੍ਰਾਪਤ ਹੋਈ ਹੈ ਪੱਤਰਕਾਰ ਜਤਿੰਦਰ ਸੋਢੀ ਤੇ ਭਾਰਤ ਪੂਸ਼ਨ ਦੀ ਗੁਰਦਾਸਪੁਰ ਤੋਂ ਖਾਸ ਰਿਪੋਰਟ ਸੋ ਡਰੋਨ ਮਿਲੇ ਹੈਗਾ ਇਹ ਫਰਦਰ ਜਿਹੜੀ ਇਸ ਹਿਸ ਵਿੱਚ ਵੈਰੀਫਾਈ ਕਰ ਰਹੇ ਆ ਫਰਦਰ ਵੀ ਇਹ ਟੋਨ ਜਿਹੜੀ ਐਕਟੀਵਿਟੀ ਕਿਥੋਂ ਹੋਈ ਹੈ ਔਰ ਬਾਰਡਰ ਪਾਰ ਤੋਂ ਹੀ ਜਿਹੜੀ ਹੈਗੀ ਹੈ ਇਹਦੀ ਆਮ ਜਿਹੜੀ ਮੂਵਮੈਂਟ ਹੋ ਰਹੀ ਹੈ ਸੋ ਫਰਦਰ ਜਿਹੜੀ ਹੈਗੀ ਹੈ ਅਗਰ ਇਨਵੈਸਟਿਗੇਟ ਕਰਾਂਗੇ ਇਸ ਨੂੰ ਸਰ ਡਰੋਨ ਕਿਹੜੀ ਕੰਪਨੀ ਹੈਗਾ ਵਾ ਤੇ ਕਿੰਨਾ ਕੁ ਵਜ਼ਨ ਤੇ ਕਿੱਥੀ ਲੱਗਦਾ ਕਿ ਕਿੱਥੋਂ ਦਾ ਹੋ ਸਕਦਾ ਡਰੋਨ ਨਹੀਂ ਇਹ ਹੁਣ ਇਹ ਜਾ ਕੇ ਐਫਐਸਐਲ ਤੋਂ ਚੈੱਕ ਕਰਵਾਉਣ ਤੋਂ ਬਾਅਦ ਹੀ ਪਤਾ ਲੱਗੂਗਾ ਕਿ ਦਾ ਐਗਜ਼ੈਕਟਲੀ ਇਹ ਜਿਹੜੀ ਹੈਗੀ ਫ੍ਰੀਕਵੈਂਸੀ ਹੈ ਜਾਂ ਜੋ ਵੀ ਇਹਦਾ weight ਹੈ ਜਾਂ ਇਹ ਜਿਹੜੀ ਸੈਂਟੀਫਿਕ ਜਿਹੜੀ ਹੈਗੀ ਰਿਪੋਰਟ ਹੈ ਉਹ ਭੇਜਾਂਗੇ ਅਸੀਂ ਐਫਐਸਐਲ ਨੂੰ ਅ ਫਰਦਰ ਇਨਵੈਸਟੀਗੇਟ ਕਰਾਂਗੇ ਚੰਦੂ ਮਡਾਲੇ ਤੇ ਜਿਹੜੀ ਡਰੋਨ ਦੇ ਸਬੰਹਾਂ ਬੀਐਸਐਫ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ ਕਿ ਇਹ ਡਰੋਨ ਹੋ ਸਕਦਾ ਹੈ ਕਿੱਦਾਂ ਹਾਂ ਹੋ ਸਕਦਾ ਚੰਦੂ ਮਡਾਲੇ ਜਿੱਥੇ ਉੱਥੇ ਐਕਟੀਵਿਟੀ ਹੋਈ ਹੈ ਮਿਡ ਨਾਈਟ ਸੋ ਹੋ ਸਕਦਾ ਹੈ ਇਹ ਉਹੀ ਡਰੋਨ ਹੋਵੇ ਬਾਕੀ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਅ ਹੁਣ ਤੱਕ ਕੀਤਾ ਗਿਆ ਕੋਈ ਸਸਪੈਂਸ਼ਨ ਕੀਤਾ ਜਾ ਰਿਹਾ ਹਾਂ ਹਾਂ ਹੁਣ ਅਸੀਂ ਏਰੀਆ ਦਾ ਸਸਪੈਂਸ਼ਨ ਕਰ ਰਹੇ ਹਾਂ ਇਸ ਇਸ ਏਰੀਏ ਦੇ ਬਾਰੇ ਰਿਹਾ ਲੇਕਿਨ ਪਲੱਸ ਜਿਹੜਾ ਬਾਰਡਰ ਏਰੀ ਚੰਦੂ ਮਟਾਲਾ ਸਾਈਡ ਵੀ ਹੈਗੀ ਸਾਡੀ ਸਰਟੀਫਿਕੇਸ਼ਨ ਪ੍ਰੋਪਰ ਕਰਵਾ ਰਹੇ ਹਾਂ ਇਹਨੂੰ ਕਬਜ਼ੇ ਵਿੱਚ ਲੈ ਲੈਣ ਡਰੋਨ ਦੀ ਹਾਂ ਬਿਲਕੁਲ ਇਹ ਡਰੋਨ ਨੂੰ ਅਸੀਂ ਕਬਜ਼ੇ ਲੈ ਕੇ ਐਫਐਸ ਨੂੰ ਭੇਜਾਂਗੇ